ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਜਿਸ ਦੇ ਵਿੱਚ ਅਸੀਂ ਪ੍ਰੋਗਰਾਮ ਪੇਸ਼ ਕਰਦੇ ਹਾਂ ਕਿਸ ਦੇ ਸਿਰ ਸਜੇਗਾ ਤਾਜ, ਜਿਸ ਦੇ ਵਿੱਚ ਤੁਸੀਂ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸ਼ੇਅਰ ਕਰਦੇ ਹੋ। ਤੇ ਪਹਿਲਾਂ ਤੁਹਾਨੂੰ ਦੱਸ ਦੇਣੀ ਆ ਕਿ ਅੱਜ ਦਾ ਮੁੱਦਾ ਸਾਡਾ ਕੀ ਹੋਵੇਗਾ, ਜਿਸ ਤੇ ਅਸੀਂ ਗੱਲਬਾਤ ਕਰਾਂਗੇ। ਤੁਸੀਂ ਆਪਣੀ ਰਾਏ ਦੱਸ ਸਕਦੇ ਹੋ, ਤੁਹਾਡੇ ਕੀ ਵਿਚਾਰ ਨੇ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਜੋ ਵੀ ਤੁਸੀਂ ਵਿਚਾਰ ਸਾਂਝਾ ਕਰੋਗੇ, ਅਸੀਂ ਤੁਹਾਡੇ ਵਿਚਾਰ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਜ਼ਰੂਰ ਕਰਾਂਗੇ। ਫੇਸਬੁੱਕ, YouTube ਤੇ ਅਸੀਂ ਲਾਈਵ ਹੈਗੇ ਆ, ਉੱਥੇ ਜਾ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਤਾਂ ਜ਼ਰੂਰ ਕਰ ਦਿਓ, ਨਾਲ ਹੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤਾਂ ਤੁਹਾਨੂੰ ਦੱਸ ਦਿੰਦੇ ਕਿ ਅੱਜ ਦਾ ਜੋ ਸਾਡਾ ਮੁੱਦਾ ਹੋਵੇਗਾ, ਜਿਸ ਤੇ ਅਸੀਂ ਗੱਲ ਕਰ ਰਹੇ ਹਾਂ ਖਡੂਰ ਸਾਹਿਬ। ਜੀ ਹਾਂ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਲਗਾਤਾਰ ਹੀ ਸਿਆਸੀ ਸਮੀਕਰਨ ਬਦਲ ਰਹੇ ਨੇ। ਤਾਂ ਹੁਣ ਸਮੀਕਰਨ ਬਦਲ ਗਏ ਨੇ ਖਡੂਰ ਸਾਹਿਬ ਦੇ, ਕਿਉਂਕਿ Amritpal Singh ਦੀ ਐਂਟਰੀ ਹੋ ਗਈ ਹੈ। ਸਾਰੀਆਂ ਹੀ ਪਾਰਟੀ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਜੇਕਰ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਦੇ ਵੱਲੋਂ ਜੋ ਉਮੀਦਵਾਰ ਨੇ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਦੇ ਨਾਮ ਦਾ ਐਲਾਨ ਹੋਇਆ ਹੈ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਲਾਲਜੀਤ ਸਿੰਘ ਭੁੱਲਰ ਦਾ। ਬੀਜੇਪੀ ਤੋਂ ਉਮੀਦਵਾਰ ਨੇ ਮਨਜੀਤ ਸਿੰਘ ਮੰਨਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਵਿਰਸਾ ਸਿੰਘ ਵਲਟੋਹਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਉਮੀਦਵਾਰ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਜਿਵੇਂ ਹੀ Amritpal Singh ਦੀ ਐਂਟਰੀ ਹੁੰਦੀ ਹੈ ਤਾਂ ਉਹ ਨਾਮ ਵਾਪਸ ਲੈ ਲੈਂਦੇ ਨੇ, ਸਮਰਥਨ ਦੇ ਰਹੇ ਨੇ Amritpal Singh ਨੂੰ। Amritpal Singh ਜੋ ਕਿ ਚੋਣ ਆਜ਼ਾਦ ਉਮੀਦਵਾਰ ਦੇ ਵਜੋਂ ਨਿੱਤਰ ਚੁੱਕੇ ਨੇ ਤੇ ਉਹ ਵੀ ਹੁਣ ਸਿਆਸੀ ਮੈਦਾਨ ਦੇ ਵਿੱਚ ਆ ਚੁੱਕੇ ਨੇ ਤੇ ਹੁਣ ਸਮੀਕਰਨ ਬਦਲ ਚੁੱਕੇ ਨੇ, ਜਿਸ ਦੇ ਉੱਪਰ ਤੁਹਾਨੂੰ ਕੀ ਲੱਗਦਾ ਹੈ ਕਿ ਖਡੂਰ ਸਾਹਿਬ ਦੇ ਵਿੱਚ ਕਿਸ ਦੀ ਜਿੱਤ ਹੋਵੇਗੀ? ਹਾਲਾਂਕਿ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਲਗਾਤਾਰ ਜੋ ਪੇਚ ਨੇ ਉਹ ਫਸੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਤੇ ਨਾਲ ਹੀ Amritpal Singh ਦੀ ਮੈਂ ਗੱਲ ਕਰ ਰਹੀ ਹਾਂ, ਉਸ ਉੱਤੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਇਸ ਉੱਤੇ ਗੱਲਬਾਤ ਕਰਨ ਦੇ ਲਈ, ਵਿਚਾਰ ਵਟਾਂਦਰਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਚਰਨ ਕਮਲਜੀਤ ਮਾਨ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ ਚੋਂ। ਜੀ
ਜੀ, ਤਾਂ ਚਰਨ, ਜਿਵੇਂ ਕਿ ਹੁਣ ਸਾਰੀ ਹੀ ਜੋ ਪਾਰਟੀ ਹੈ ਉਹਨਾਂ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਹੋ ਗਿਆ ਹੈ।
ਜੀ।
ਮਨਜੀਤ ਮੰਨਾ ਨੇ, ਕੁਲਬੀਰ ਜੀਰਾ ਨੇ, ਲਾਲਜੀਤ ਸਿੰਘ ਭੁੱਲਰ ਨੇ ਮੈਦਾਨ ਦੇ ਵਿੱਚ। ਪਰ ਸਭ ਤੋਂ ਜ਼ਿਆਦਾ ਜੋ ਗੱਲਬਾਤ ਹੋ ਰਹੀ ਹੈ, ਜੋ ਚਰਚਾ ਬਣੀ ਹੋਈ ਹੈ ਅੰਮ੍ਰਿਤਪਾਲ ਦੀ ਐਂਟਰੀ ਦੇ ਨਾਲ, ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੇ ਅੱਜ ਮੁਲਾਕਾਤ ਵੀ ਕੀਤੀ ਹੈ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਸਮਰਥਨ ਮੰਗ ਰਹੇ ਸੀ, ਜੋ ਖਬਰਾਂ ਸਾਹਮਣੇ ਆਈਆਂ ਨੇ ਕਿ ਮੈਨੂੰ ਸਮਰਥਨ ਦਿਓ, ਅਸੀਂ ਅੰਮ੍ਰਿਤਪਾਲ ਦੇ ਨਾਲ ਖੜੇ ਆ।
ਜੀ ਜੀ ਜੀ
ਪਰ ਹੁਣ ਹੀ ਖਬਰ ਆ ਰਹੀ ਹੈ ਕਿ Amritpal Singh ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ, ਕੋਰਾ ਇਨਕਾਰ ਕਰ ਦਿੱਤਾ ਗਿਆ ਸਮਰਥਨ ਦੇਣ ਦੇ ਲਈ। ਉਹਨਾਂ ਇਹ ਕਿਹਾ ਹੈ ਕਿ ਅਸੀਂ ਇਦਾਂ ਦੀ ਕੋਈ ਵੀ ਗੱਲ ਜਿਹੜੀ ਹੈਗੀ ਨਹੀਂ ਹੋਈ ਸੀ ਸਮਰਥਨ ਦੇਣ ਦੀ।
ਜੀ
ਤਾਂ ਸਮੀਕਰਨ ਬਦਲ ਗਏ ਨੇ ਅੰਮ੍ਰਿਤਪਾਲ ਦੀ ਐਂਟਰੀ ਦੇ ਨਾਲ।
ਜੀ। ਸਭ ਤੋਂ ਪਹਿਲਾਂ ਤਾਂ ਮੈਡਮ ਮੈਂ ਇਹ ਗੱਲ ਕਹੂੰਗਾ ਵੀ ਦਰਸ਼ਕ ਸਾਡੇ ਨਾਲ ਜੁੜ ਜਾਣ, ਕਿਉਂਕਿ ਅੱਜ ਦੀ ਜਿਹੜੀ ਸੀਟ ਤੇ ਆਪਾਂ ਚਰਚਾ ਕਰ ਰਹੇ ਹਾਂ ਬਹੁਤ ਇੰਟਰਸਟਿੰਗ ਹੈ ਤੇ ਲੋਕਾਂ ਦੀ ਲੋਕ ਰਾਏ ਜਿਹੜੀ ਸਾਡੇ ਲਈ ਬਹੁਤ ਇੰਪੋਰਟੈਂਟ ਹੈ।
ਜੀ
ਤੁਹਾਡੇ ਕਮੈਂਟਸ ਨੇ ਜਿਹੜੇ ਉਹ ਇੱਥੇ ਅਸੀਂ ਰੀਡ ਕਰਾਂਗੇ। Amritpal Singh ਦੀ ਐਂਟਰੀ ਦਾ ਤਾਂ ਲੋਕਾਂ ਨੂੰ ਖੁਲਾਸਾ ਹੋ ਗਿਆ। ਪਹਿਲਾਂ ਇਹ ਚਰਚਾ ਚੱਲਦੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ, ਇਹ ਵੀ ਚਰਚਾ ਸੁਣੀ ਸੀ ਵੀ ਟਿਕਟ ਆਫਰ ਵੀ ਕੀਤੀ ਗਈ ਸੀ, ਪਰ ਉਹਨਾਂ ਨੇ ਮਨਾ ਕਰ ਦਿੱਤਾ।
ਜੀ
ਤੇ ਕੀ ਮਤਲਬ, ਦੇਖੋ ਅਸਲੀਅਤ ਕੀ ਆ ਉਹ ਸਾਨੂੰ ਨਹੀਂ ਪਤਾ, ਪਰ ਚਰਚਾ ਇਹ ਸੀ ਕਿ ਵੀ ਟਿਕਟ ਆਫਰ ਕੀਤੀ ਸੀ ਉਹਨਾਂ ਨੇ।
ਹੂੰ
ਤੇ ਹੁਣ ਆਜ਼ਾਦ ਉਮੀਦਵਾਰ ਖੜਨ ਦੇ ਨਾਲ ਕਵਿਤਾ ਜਿਹੜਾ ਉੱਥੇ ਸਿਆਸੀ ਸਮੀਕਰਨ ਬਣਿਆ ਹੋਇਆ ਉਹ ਬੜਾ ਇੰਟਰਸਟਿੰਗ ਹੋਇਆ ਹੋਇਆ।
ਜੀ
ਤੇ ਵਿਰਸਾ ਸਿੰਘ ਵਲਟੋਹਾ ਦੀ ਐਂਟਰੀ ਹੋਣ ਦੇ ਨਾਲ ਤਾਂ ਮਤਲਬ ਹੋਰ ਇਹ ਜਿਹਦਾ ਕਹਿ ਲਓ ਕੰਪੀਟੀਸ਼ਨ ਤੇ ਇੱਕ ਜਿਹੜੀ ਬਿਹਾਈਂਡ ਦਾ ਕਰਟਨ, ਪਰਦੇ ਦੇ ਪਿੱਛੇ ਦੀ ਜਿਹੜੀ ਰਾਜਨੀਤੀ ਹੈ ਉਹ ਵੀ ਕਿਤੇ ਨਾ ਕਿਤੇ ਜਿਹੜੀ ਮੂਹਰੇ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ।
ਜੀ
ਸੋ ਹੁਣ ਤੁਸੀਂ ਇਹ ਦੇਖੋ ਵੀ ਖਡੂਰ ਸਾਹਿਬ ਦੇ ਵਿੱਚ ਪੂਰਾ ਘਮਾਸਾਨ ਹੋਣ ਨੂੰ ਤਿਆਰ ਹੈ, ਪਰ ਇਹ ਵੀ ਹੋ ਸਕਦਾ ਵੀ ਇੱਕ Amritpal Singh ਨਾਲ ਕਿਤੇ ਉਹ ਨਾ ਹੋ ਜਾਵੇ ਜੋ ਬੀਬੀ ਖਾਲੜਾ ਨਾਲ ਪਹਿਲਾਂ ਹੋਈ ਸੀ।
ਹੂੰ
ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਇੱਕ ਵਾਰ ਉਤਰ ਚੁੱਕੇ ਨੇ, ਪਰ ਉਹਨਾਂ ਦੀ ਕਹਿ ਲਓ ਵੀ ਲੋਕਾਂ ਨੇ ਉਹ ਵੋਟ ਉਹਨਾਂ ਨੂੰ ਉਵੇਂ ਨਹੀਂ ਪਾਈ, ਉਹ ਹਾਰ ਗਏ ਸੀ।
ਜੀ।
ਠੀਕ ਹੈ, ਪੰਥਕ ਧਿਰ ਸੀਗੀ ਇੱਕ ਉਹਨਾਂ ਦੀ, ਜੋ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਪੰਜਾਬ ਦੀ ਨੌਜਵਾਨੀ ਲਈ ਤੇ ਪੰਜਾਬ ਲਈ ਕੀਤਾ, ਉਹਦੇ ਲਈ ਸਾਰੀਆਂ ਪੰਥਕ ਧਿਰਾਂ ਦਾ ਪੰਜਾਬ ਦੇ ਲੋਕਾਂ ਦਾ ਸਿਰ ਝੁਕਦਾ ਵੀ ਜੋ ਕੁਰਬਾਨੀ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਕੀਤੀ ਹੈ।
ਜੀ
ਪਰ ਲੋਕਾਂ ਨੇ ਉਹਨਾਂ ਨੂੰ ਵੋਟ ਕਿਉਂ ਨਹੀਂ ਪਾਈ, ਉਹ ਚੀਜ਼ਾਂ ਵੋਟਾਂ 'ਚ ਕਿਉਂ ਨਹੀਂ ਤਬਦੀਲ ਹੋਈਆਂ, ਜਾਂ ਉਹਦੇ ਪਿੱਛੇ ਸਿਆਸਤ ਕੋਈ ਖੇਡੀ ਗਈ, ਇਹ ਵੀ ਇੱਕ ਵੱਡਾ ਸਵਾਲ ਦਾ ਵਿਸ਼ਾ।
ਜੀ
ਹੁਣ ਸਵਾਲ ਇਹ ਵੀ ਖੜਾ ਹੁੰਦਾ ਵੀ ਕਿਤੇ ਅੰਮ੍ਰਿਤਪਾਲ ਨਾਲ ਵੀ ਉਹੀ ਗੱਲ ਨਾ ਹੋ ਜਾਵੇ ਵੀ ਚੋਣ ਮੈਦਾਨ ਦੇ ਵਿੱਚ ਉਤਰਨ ਲਈ ਤਾਂ ਉਹ ਤਿਆਰ ਹੋ ਗਏ, ਜੇਲ੍ਹ ਦੇ ਵਿੱਚੋਂ ਚੋਣ ਲੜਨਗੇ, ਪਰ ਕੀ ਸਵਾਲ ਇਹ ਮਤਲਬ ਜਵਾਬ ਇਹ ਲੋਕ ਦੇਣਗੇ ਵੀ ਉਹ ਸਾਰੀ ਸਮਰਥਨ ਜਾਂ ਜਿਹੜੀ ਸਮਰਥਕ ਨੇ Amritpal Singh ਦੇ, ਉਹ ਵੋਟਾਂ ਦੇ ਵਿੱਚ ਤਬਦੀਲ ਹੋ ਸਕਣਗੇ ਕਿ ਨਹੀਂ ਹੋ ਸਕਣਗੇ।
ਹੂੰ ਜੀ
ਹੁਣ ਇੱਕ ਗੱਲ ਇਹਦੇ ਵਿੱਚ ਕਵਿਤਾ ਹੋਰ ਨੋਟਿਸ ਕਰਨ ਵਾਲੀ ਹੈ, ਲਾਲਜੀਤ ਸਿੰਘ ਭੁੱਲਰ ਉੱਥੋਂ ਕੈਬਨਿਟ ਮੰਤਰੀ ਨੇ, ਮੌਜੂਦਾ ਸਾਂਸਦ ਨੇ, ਉਹਨਾਂ ਲਈ ਵੀ ਕਹਿ ਲਓ ਵੀ ਪੂਰਾ ਜ਼ਬਰਦਸਤ ਕੰਪੀਟੀਸ਼ਨ ਹੈ ਜਿਹੜਾ ਉੱਥੇ ਵੇਖਣ ਨੂੰ ਮਿਲੂਗਾ, ਕਿਉਂਕਿ ਕਾਂਗਰਸ ਵੱਲੋਂ ਕੁਲਵੀਰ ਜੀਰਾ ਹੋ ਗਏ, ਅੰਮ੍ਰਿਤਪਾਲ ਸਿੰਘ ਹੋ ਗਏ, ਵਿਰਸਾ ਸਿੰਘ ਵਲਟੋਹਾ ਹੋ ਗਏ, ਮਨਜੀਤ ਸਿੰਘ ਮੰਨਾ ਹੋ ਗਏ।
ਹੂੰ ਜੀ ਹਾਂਜੀ
ਪਰ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਚਰਚਾ ਹੈ ਉਹ ਲੋਕਾਂ ਦੇ ਵਿੱਚ ਇਸ ਸਮੇਂ ਪੂਰੀ ਛਿੜੀ ਹੋਈ ਹੈ। ਬਾਕੀ ਦੇਖੋ, ਹੁਣ ਇਹਦੇ ਵਿੱਚ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਕਰਨ ਵਾਲੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨੀ ਵੀ ਇੱਥੇ ਬਹੁਤ ਇੰਪੋਰਟੈਂਟ ਹੈ।
ਜੀ ਬਿਲਕੁਲ।
ਉਹਨਾਂ ਵੱਲੋਂ ਹਮੇਸ਼ਾ ਜਦੋਂ ਵੀ ਉਹਨਾਂ ਦਾ ਪਰਿਵਾਰ ਜਥੇਦਾਰ ਸਾਹਿਬ ਨੂੰ ਮਿਲਿਆ ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਅਸੀਂ ਅੰਮ੍ਰਿਤਪਾਲ ਦੇ ਨਾਲ ਆ, ਜਾਂ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਨੇ ਬਿਆਨਬਾਜ਼ੀ ਹੈ ਜਿਹੜੀ ਪ੍ਰੈਸ ਕਾਨਫਰੰਸ ਤੱਕ ਉਹ ਕੀਤੀਆਂ ਨੇ, ਉਹਨਾਂ ਨੇ ਆਪਣਾ ਸਮਰਥਨ ਦੇਣ ਦੀ ਗੱਲ ਵੀ ਕੀਤੀ ਹੈ।
ਹੂੰ
ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤਾਂ ਸਮਰਥਨ ਦੇ ਰਹੇ ਨੇ, ਪਰ ਹੁਣ ਜੇ ਆਪਾਂ ਆਪਣੀ ਪੰਥਕ ਪਾਰਟੀ ਦੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ, ਤਾਂ ਉਹਨਾਂ ਵੱਲੋਂ ਬਰਾਬਰ ਉਮੀਦਵਾਰ ਖੜਾਇਆ ਜਾ ਰਿਹਾ।
ਜੀ। ਹੂੰ
ਤੇ ਹਵਾਲਾ ਹੁਣ ਜੇ ਆਪਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਹਿਲਾਂ ਕੁਝ ਇੰਟਰਵਿਊ ਕੀਤੀ ਹੋਈਆਂ ਦੀ ਜਾਂ ਭਾਜਪਾ ਨਾਲ ਜਦੋਂ ਇਹਨਾਂ ਦਾ ਗੱਠਜੋੜ ਹੋਣ ਦੀ ਚਰਚਾ ਚੱਲ ਰਹੀ ਸੀ ਤਾਂ ਉਦੋਂ ਇਹਨਾਂ ਨੇ ਹਵਾਲਾ ਕਿਸ ਚੀਜ਼ ਦਾ ਦਿੱਤਾ ਸੀ, ਮੈਂ ਦਰਸ਼ਕਾਂ ਨੂੰ ਉਹ ਚੀਜ਼ ਯਾਦ ਕਰਵਾਉਣੀ ਚਾਹੁੰਦਾ ਵੀ ਹਵਾਲਾ ਇਹ ਦਿੱਤਾ ਸੀ ਵੀ ਬੰਦੀ ਸਿੰਘਾਂ ਨੂੰ ਲੈ ਕੇ ਮੁੱਦੇ ਦੇ ਉੱਪਰ ਭਾਜਪਾ ਦੇ ਨਾਲ ਸਾਡੀ ਜਿਹੜੀ ਹੈ ਉਹ ਸਹਿਮਤੀ ਨਹੀਂ ਬਣੀ, ਵੀ ਉਹ ਮੁੱਦਿਆਂ ਨੂੰ ਲੈ ਕੇ ਇੱਕ ਕਿਸਾਨੀ ਵਾਲਾ ਹੋ ਗਿਆ, ਬੰਦੀ ਸਿੰਘਾਂ ਵਾਲਾ ਹੋ ਗਿਆ, ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਤੇ ਉਹਨਾਂ ਤੇ ਉਹ ਖਰੇ ਨਹੀਂ ਸੀ ਉਤਰ ਰਹੇ, ਤਾਂ ਕਰਕੇ ਅਸੀਂ ਉਹਨਾਂ ਨਾਲ ਗੱਠਜੋੜ ਨਹੀਂ ਕੀਤਾ।
ਜੀ, ਹੂੰ ਹੂੰ
ਹੁਣ ਅੰਮ੍ਰਿਤਪਾਲ ਸਿੰਘ ਹੋਣੀ ਵੀ ਬੰਦੀ ਨੇ, ਬੰਦੀ ਸਿੰਘ ਕਹਾਂਗੇ ਆਪਾਂ ਉਹਨਾਂ ਨੂੰ, ਕਿਉਂਕਿ ਉਹ ਵੀ NSA ਲੱਗੀ ਹੋਈ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਹੂੰ ਜੀ।
ਤਾਂ ਇਹ ਜਿਹੜੀ ਚੋਣ ਮੈਦਾਨ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਖੜਾਉਣਾ, ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦਾ। ਹੁਣ ਪਰਿਵਾਰ ਨੂੰ ਜਾ ਕੇ ਮਿਲੇ ਨੇ, ਦੇਖੋ ਮੀਡੀਆ ਰਿਪੋਰਟਾਂ ਤੋਂ ਲੋਕਾਂ ਦੀਆਂ ਚਰਚਾ 'ਚ ਇਹ ਗੱਲ ਆਈ ਹੋਈ ਹੈ ਵੀ ਵਿਰਸਾ ਸਿੰਘ ਵਲਟੋਹਾ ਉੱਥੇ ਉਹਨਾਂ ਦਾ ਸਮਰਥਨ ਮੰਗਣ ਗਏ ਸੀ ਵੀ ਭਾਈ ਤੁਸੀਂ ਬੈਠੋ, ਸ਼੍ਰੋਮਣੀ ਅਕਾਲੀ ਦਲ ਵੱਡੀ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਵੀ ਇਹ ਜਿਹੜੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀ ਨੇ ਜਾਂ ਇਹਨਾਂ ਦਾ ਜੋ ਵੀ ਕੇਸ ਹੈ ਵੀ ਇਹ ਪਾਰਟੀ ਲੜੂਗੀ।
ਹੂੰ ਜੀ, ਹੂੰ ਹੂੰ ਜੀ।
ਲੋਕਾਂ 'ਚ ਇਹ ਚਰਚਾ ਹੈ ਵੀ ਸਮਰਥਨ ਲੈਣ ਦੇ ਲਈ ਗਏ ਸੀਗੇ, ਪਰ ਉਹਨਾਂ ਨੇ ਕਰਤੀ ਕੋਰੀ ਨਾ।
ਹੂੰ ਜੀ।
ਉਹਨਾਂ ਨੇ ਤਾਂ ਇਹ ਗੱਲ ਆਖੀ, ਉਹਨਾਂ ਦੇ ਫਾਦਰ ਸਾਹਿਬ ਨੇ ਇਹ ਵੀ ਬਿਆਨ ਦਿੱਤਾ ਵੀ ਅਸੀਂ ਤਾਂ ਕੰਪੀਟੀਸ਼ਨ 'ਚ ਵਿਰਸਾ ਸਿੰਘ ਵਲਟੋਹਾ ਨੂੰ ਗਿਣਦੇ ਹੀ ਨਹੀਂ ਹੈਗੇ।
ਹੂੰ
ਸੋ ਇਹ ਵੀ ਇੱਕ ਵੱਡਾ ਬਿਆਨ ਆ। ਪਰ ਦੇਖੋ ਇਹ ਵੱਡੀ ਰਾਜਨੀਤੀ ਹੈ ਜਿਹੜੀ ਇਹ ਦੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਪਾਲ ਸਿੰਘ, ਹੁਣ ਇੱਕ ਗੱਲ ਹੋਰ ਵੀ ਹੈ, ਸੋਸ਼ਲ ਮੀਡੀਆ ਦੇ ਉੱਪਰ ਇੱਕ ਗੱਲ ਕਵਿਤਾ ਪ੍ਰਚਾਰੀ ਜਾ ਰਹੀ ਹੈ, ਲੋਕ ਪੋਸਟਾਂ ਪਾ ਰਹੇ ਨੇ ਸੋਸ਼ਲ ਮੀਡੀਆ ਤੇ ਵੀ ਹੁਣ ਕਲੰਕ ਧੋਣ ਦਾ ਸਮਾਂ ਆ ਗਿਆ, ਵੀ ਖਡੂਰ ਸਾਹਿਬ ਦੇ ਲੋਕੋ ਕਲੰਕ ਧੋ ਲਿਓ, ਵੀ ਉਹ ਕੰਮ ਨਾ ਕਰ ਦਿਓ ਜੋ ਤੁਸੀਂ ਪਹਿਲਾਂ ਬੀਬੀ ਖਾਲੜਾ ਨਾਲ ਕੀਤਾ ਸੀ।
ਜੀ। ਹੂੰ
ਪਹਿਲੀ ਸਭ ਤੋਂ ਇਹ 'ਚ ਇੰਪੋਰਟੈਂਟ ਗੱਲ ਕਵਿਤਾ ਇਹ ਹੈ ਵੀ ਅੰਮ੍ਰਿਤਪਾਲ ਸਿੰਘ ਦਾ ਭਾਈ ਜਸਵੰਤ ਸਿੰਘ ਖਾਲੜਾ ਨਾਲ ਆਪਾਂ ਕੰਪੈਰੀਜ਼ਨ ਕਰ ਹੀ ਨਹੀਂ ਸਕਦੇ।
ਜੀ। ਹੂੰ
ਸਭ ਤੋਂ ਪਹਿਲੀ ਮੋਸਟ ਇੰਪੋਰਟੈਂਟ ਚੀਜ਼ ਹੈ ਜਿਹੜੀ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਕਿਰਦਾਰ ਜਾਂ ਜੋ ਉਹਨਾਂ ਨੇ ਕੁਰਬਾਨੀ ਕੀਤੀ ਜਾਂ ਜੋ ਚੀਜ਼ਾਂ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਕੀਤੀਆਂ ਨੇ, ਜੋ ਉਹਨਾਂ ਨਾਲ ਇਨਸੀਡੈਂਟ ਵਾਪਰੇ ਨੇ, ਉਹ ਅੰਮ੍ਰਿਤਪਾਲ ਨਾਲ ਨਹੀਂ ਵਾਪਰੇ।
ਹੂੰ ਹੂੰ
ਇੱਕ 25,000 ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਸੂਚੀ ਕੱਢਣੀ, ਜਿਹੜੇ ਨੌਜਵਾਨਾਂ ਨੂੰ ਚੱਕ ਚੱਕ ਕੇ ਪੁਲਿਸ ਨੇ ਕੋਹ ਕੋਹ ਕੇ ਫੇਕ ਐਨਕਾਊਂਟਰਸ ਦੇ ਵਿੱਚ ਮਾਰਿਆ ਸੀ, ਤਾਂ ਉਹ ਤੇ ਉਸ ਤੋਂ ਬਾਅਦ ਉਹ ਆਪ ਲਾਪਤਾ ਹੋ ਜਾਂਦੇ ਨੇ, ਉਹਨਾਂ ਦਾ ਪਤਾ ਨਹੀਂ ਲੱਗਦਾ ਕਿਵੇਂ ਮਰੇ, ਕਿਵੇਂ ਮਾਰਿਆ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ।
ਹੂੰ ਜੀ
ਉਹ ਚੀਜ਼ਾਂ ਇੱਕ ਵੱਡਾ ਸਵਾਲ ਖੜਾ ਕਰਦੇ। ਸੋ ਕੰਪੈਰੀਜ਼ਨ ਕਰਨਾ ਇਹ ਬਿਲਕੁਲ ਸਹੀ ਨਹੀਂ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਆਪਾਂ ਜਸਵੰਤ ਸਿੰਘ ਖਾਲੜਾ ਹੋਣਾਂ ਨਾਲ ਕੰਪੈਰੀਜ਼ਨ ਕਰੀਏ।
ਜੀ।
ਜੀ
ਇੱਥੇ ਮੈਂ ਤੁਹਾਨੂੰ ਰੋਕਾਂਗੀ ਕਿਉਂਕਿ ਸਾਨੂੰ ਕੁਝ ਕਮੈਂਟਸ ਆਏ ਨੇ।
ਜੀ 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 ਜੀ
ਕਮੈਂਟਸ ਲੈਣਾ ਸਾਡੇ ਲਈ ਜ਼ਰੂਰੀ ਹੈ ਕਿਉਂਕਿ ਅਸੀਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਏ ਹਾਂ। ਤੁਸੀਂ ਕੀ ਸੋਚਦੇ ਹੋ, ਤੁਹਾਡੀ ਰਾਏ ਕੀ ਹੈ, ਅਸੀਂ ਉਸ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਲ ਜ਼ਰੂਰ ਕਰਾਂਗੇ। ਤਾਂ YouTube ਤੇ ਕੁਝ ਕਮੈਂਟਸ ਆਏ ਨੇ, ਮੈਂ ਉਹ ਪੜ੍ਹ ਕੇ ਦੱਸ ਦਵਾਂ। ਸ਼ੇਸ਼ਪਾਲ ਲਿਖਦੇ ਨੇ ਕਾਂਗਰਸ।
ਜੀ
ਅਫਰੀਦੀ ਸ਼ਾਹਿਦ ਲਿਖਦੇ ਨੇ ਅੰਮ੍ਰਿਤਪਾਲ ਨੂੰ 50-60 ਹਜ਼ਾਰ ਵੋਟ ਪਾਓ, ਦੇਖ ਲਿਓ ਤੁਸੀਂ।
ਜੀ
ਤੇ ਹਰਜੀਤ ਕੌਰ ਲਿਖ ਰਹੇ ਨੇ ਸੰਵਿਧਾਨ ਦੀ ਸਹੁੰ ਖਾ ਕੇ ਅੰਮ੍ਰਿਤਪਾਲ ਰਾਸ਼ਟਰੀ ਗਾਨ ਗਾਊਗਾ, ਜਾਣ ਖਾਲਿਸਤਾਨਾ ਨਾਮ ਪੜੂਗਾ।
ਜੀ।
ਤਾਂ ਉਸ ਤੋਂ ਬਾਅਦ ਹੋਰ ਲਿਖਦੇ ਨੇ ਹਰਜੀਤ ਕੌਰ ਕਿ ਦੇਖਣ ਵਾਲਾ ਹੋਵੇਗਾ ਜਦੋਂ ਅੰਮ੍ਰਿਤਪਾਲ ਸਹੁੰ ਚੁੱਕੂਗਾ ਤੇ ਰਾਸ਼ਟਰੀ ਗਾਨ ਉੱਥੇ ਸਿੱਧਾ ਹੋ ਕੇ ਗਾਊਗਾ। ਤਾਂ ਇਹ ਕਮੈਂਟਸ ਆਏ ਨੇ, ਤੁਹਾਡਾ ਕਮੈਂਟ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਜੋ ਕੀਮਤੀ ਸਮਾਂ ਉਹਦੇ ਵਿੱਚੋਂ ਇੱਕ ਪਲ ਕੱਢ ਕੇ ਕਮੈਂਟ ਕੀਤਾ ਤੇ ਇਸੇ ਤਰੀਕੇ ਦੇ ਨਾਲ ਤੁਸੀਂ ਕਮੈਂਟ ਕਰਦੇ ਰਹੋ, ਤੁਹਾਡੀ ਰਾਏ ਸਾਡੇ ਲਈ ਜ਼ਰੂਰੀ ਹੈ। ਜੀ ਚਰਨ, ਸਾਨੂੰ ਜੀ ਜੀ ਜੀ
ਤੁਸੀਂ ਇੱਕ ਗੱਲ, ਤੁਸੀਂ ਮਾਫੀ ਚਾਹੁੰਦਾ ਕਵਿਤਾ, ਤੁਸੀਂ ਇੱਕ ਗੱਲ ਦੇਖੋ, ਇਹ ਕਮੈਂਟਸ ਦੇ ਉੱਪਰ ਜੋ ਜਿਵੇਂ ਆ ਹਰਜੀਤ ਕੌਰ ਉਹਨਾਂ ਨੇ ਲਿਖਿਆ, ਦੋ ਕਮੈਂਟ ਇਹਨਾਂ ਨੇ ਕੀਤੇ ਨੇ, ਇਹਦੇ 'ਚ ਇੱਕ ਚੀਜ਼ ਹੈ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਜਿਹੜੀ ਇੱਕ ਕਹਿ ਲਓ ਟੈਸਟ ਹੈ ਨਾ, ਉਹ ਹਲੇ ਹੋਣਾ ਬਾਕੀ ਹੈ।
ਜੀ ਹੂੰ ਹੂੰ ਹੂੰ
ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਉਹਨਾਂ ਨੇ ਸਾਫ਼ ਇਹ ਗੱਲ ਕਹੀ ਸੀ ਵੀ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਹੂੰ ਯੈਸ
ਪਾਸਪੋਰਟ ਤੱਕ ਨੂੰ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਵੀ ਉਹ ਇੱਕ ਟਰੈਵਲ ਡਾਕੂਮੈਂਟ ਹੈ, ਦੇਸ਼ ਉਹ ਆਪਣਾ ਪੰਜਾਬ ਬੋਲਦੇ ਸੀ।
ਜੀ ਹੂੰ
ਤਾਂ ਹੁਣ ਉਹ ਟੈਸਟ ਦੇ ਵਿੱਚ ਪਾਸ ਹੁੰਦੇ ਨੇ, ਫੇਲ ਹੁੰਦੇ ਨੇ, ਇਹ ਵੀ ਦੇਖਣਾ ਹੋਊਗਾ।
ਜੀ
ਕਿਉਂਕਿ ਦੇਖੋ ਜਿਵੇਂ ਇਹਨਾਂ ਨੇ ਇਹ ਗੱਲ ਆਖੀ ਹੈ ਵੀ ਆਉਣਾ ਤਾਂ ਉਹਦੇ ਸੰਵਿਧਾਨ ਦੇ ਅੰਡਰ ਪੈਣਾ ਨਾ, ਜੇ ਤੁਸੀਂ ਚੋਣ ਲੜਨੀ ਆ ਤਾਂ ਇੱਕ ਸਟੈਪ ਤਾਂ ਤੁਸੀਂ ਕਲੋਜ਼ ਹੋ ਗਏ ਹੋ ਨਾ ਸੰਵਿਧਾਨ ਦੇ।
ਜੀ ਬਿਲਕੁਲ ਹੂੰ
ਕਿਤੇ ਨਾ ਕਿਤੇ ਚੋਣ ਮੈਦਾਨ ਦੇ ਵਿੱਚ ਉਤਰਨ ਦਾ ਐਲਾਨ ਕਰਕੇ ਜਾਂ ਲੋਕ ਸਭਾ ਚੋਣ ਦੇ ਵਿੱਚ ਉਤਰਨ ਕਰਕੇ ਉਹ ਜਿਹੜੀ ਸੰਵਿਧਾਨਿਕ ਢਾਂਚਾ ਸਾਡਾ ਇੱਕ ਦੇਸ਼ ਦਾ ਬਣਿਆ ਹੋਇਆ, ਉਹਦੇ ਵਿੱਚ ਤਾਂ ਉਹਨਾਂ ਨੇ ਐਂਟਰੀ ਕਰੇ ਲਈ ਹੈ।
ਜੀ
ਤੇ ਬਿਲਕੁਲ ਇਹ ਗੱਲ ਜਾਇਜ਼ ਆ ਵੀ ਉਹਨਾਂ ਦਾ ਜਿਹੜਾ ਟੈਸਟ ਹੈ, ਇਹ ਟੈਸਟ ਹੋਣਾ ਹਜੇ ਬਾਕੀ ਹੈ, ਕਿਉਂਕਿ ਉਹਨਾਂ ਵੱਲੋਂ ਸਾਫ਼ ਇਹ ਸ਼ਬਦਾਂ 'ਚ ਕਹੀ ਹੈ ਵੀ ਪੰਜਾਬ ਸਾਡਾ ਇੱਕ ਅਲੱਗਾ ਦੇਸ਼ ਸੀਗਾ।
ਹੂੰ
ਚਲੋ ਉਹ ਲੰਬੇ ਟੌਪਿਕ 'ਚ ਆਪਾਂ ਨਹੀਂ ਪੈਂਦੇ ਵੀ ਆਜ਼ਾਦੀ ਤੋਂ ਪਹਿਲਾਂ ਦੇਸ਼ ਕਿਵੇਂ ਸੀਗਾ ਜਾਂ ਵੰਡ ਵੇਲੇ ਉਹਦੇ ਨਾਲ ਕਿਵੇਂ ਹੋਇਆ, ਪਰ ਸੰਵਿਧਾਨ ਦੇ ਤਹਿਤ, ਇੰਡੀਅਨ ਕਨਸਟੀਟਿਊਸ਼ਨ ਦੇ ਤਹਿਤ ਇਹ ਅੰਮ੍ਰਿਤਪਾਲ ਲਈ ਵੱਡਾ ਟੈਸਟ ਹੈ। ਕਿਉਂਕਿ ਹੁਣ ਸਿਮਰਨਜੀਤ ਸਿੰਘ ਮਾਨ ਹੋਣਾਂ ਤੇ ਵੀ ਇਹ ਗੱਲ ਉੱਠਦੀ ਸੀ, ਉਹਨਾਂ ਤੇ ਵੀ ਜਿਹੜੇ ਕਹਿ ਲਓ ਵੀ ਸਵਾਲ ਕਰਨ ਵਾਲੇ ਲੋਕ ਨੇ, ਉਹ ਕਹਿੰਦੇ ਸੀਗੇ ਵੀ ਜਦੋਂ ਐਮਪੀ ਚੁਣੇ ਗਏ ਨੇ ਸੰਗਰੂਰ ਤੋਂ, ਤਾਂ ਉੱਥੇ ਉਹਨਾਂ ਨੇ ਜਿਹੜੀ ਸਹੁੰ ਖਾਧੀ ਹੈ ਉਹ ਇੰਡੀਅਨ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਹੀ ਖਾਧੀ ਹੈ ਨਾ।
ਹੂੰ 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 ਬਿਲਕੁਲ
ਤਾਂ ਫਿਰ ਇਹ ਸਵਾਲ ਖੜਾ ਹੁੰਦਾ ਵੀ ਇੱਕ ਪਾਸੇ ਆਪਾਂ ਇੱਕ ਅਲੱਗਾ ਦੇਸ਼ ਦੀ ਮੰਗ ਕਰ ਰਹੇ ਹਾਂ, ਸਾਫ਼ ਸ਼ਬਦਾਂ 'ਚ ਕਹਿ ਰਹੇ ਹਾਂ ਵੀ ਪਾਸਪੋਰਟ ਇੱਕ ਟਰੈਵਲ ਡਾਕੂਮੈਂਟ ਹੈ, ਮੈਂ ਇੰਡੀਅਨ ਨੈਸ਼ਨੈਲਿਟੀ ਨੂੰ ਤੋਂ ਆਪਣਾ ਮੁਨਕਰ ਹੁੰਨਾ ਤੇ ਵੀ ਮੈਂ ਪਾਸਪੋਰਟ ਦੀ ਇੱਕ ਟਰੈਵਲ ਡਾਕੂਮੈਂਟ ਆ, ਮੈਂ ਉਸ ਤੋਂ ਜ਼ਿਆਦਾ ਉਹਨੂੰ ਕੋਈ ਹੋਰ ਚੀਜ਼ ਨਹੀਂ ਮੰਨਦਾ।
ਹੂੰ ਹੂੰ
ਸੋ ਸੰਵਿਧਾਨ ਨੂੰ ਲੈ ਕੇ ਵੀ ਕਿਤੇ ਟੀਕਾ ਟਿੱਪਣੀ ਆ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਪਹਿਲਾ ਜਿਹੜਾ ਟੈਸਟ ਆ ਉਹ ਇਹੀ ਹੈ ਵੀ ਅੰਮ੍ਰਿਤਪਾਲ ਸਿੰਘ ਇੰਡੀਅਨ ਸੰਵਿਧਾਨ, ਇੰਡੀਅਨ ਕਨਸਟੀਟਿਊਸ਼ਨ ਦੇ ਅੰਡਰ ਆ ਗਏ ਨੇ।
ਹੂੰ
ਸੋ ਮੈਂ ਦਰਸ਼ਕਾਂ ਨੂੰ ਇਹ ਕਹੂੰਗਾ, ਇਸ ਦੇ ਬਾਬਤ ਵੀ ਤੁਸੀਂ ਜਿਹੜੀ ਆਪਣੀ ਰਾਏ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।
ਹੂੰ ਜੀ
ਹਰਜੀਤ ਕੌਰ ਉਹਨਾਂ ਨੇ ਇੱਕ ਕਮੈਂਟ ਹੋਰ ਕੀਤਾ, ਉਹ ਕਹਿੰਦੇ ਦੇਸ਼ ਦੀ ਅਖੰਡਤਾ ਦੀ ਸਹੁੰ ਚੁੱਕ ਕੇ ਫਿਰ ਖਾਲਿਸਤਾਨ ਦੀ ਲੜਾਈ ਕਿਵੇਂ ਲੜਨੀ ਹੋਊਗੀ?
ਜੀ। ਹੂੰ
ਸੋ ਇਹ ਵੀ ਇੱਕ ਵੱਡਾ ਸਵਾਲ ਹੈ। ਕਬੱਡੀ ਪਲੇਅਰ ਉਹਨਾਂ ਨੇ ਕਿਹਾ ਵੀ ਅੰਮ੍ਰਿਤਪਾਲ ਸਿੰਘ ਜਿੱਤੂਗਾ। ਦੇਖੋ, ਲੋਕ ਕਈ ਉਹਨਾਂ ਨੂੰ ਪਸੰਦ ਕਰਨ ਵਾਲੇ ਨੇ, ਕਈ ਉਹਨਾਂ ਦੀ ਆਈਡੀਓਲੋਜੀ ਦੇ ਉੱਪਰ ਜਾਂ ਕਈ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਉੱਪਰ ਸਵਾਲ ਵੀ ਖੜਾ ਕਰਨ ਵਾਲੇ ਨੇ।
ਹੂੰ
ਪਰ ਮੈਂ ਦੁਬਾਰਾ ਫਿਰ ਇਹ ਦਰਸ਼ਕਾਂ ਨੂੰ ਗੱਲ ਕਹੂੰਗਾ ਵੀ ਜਿਵੇਂ ਸੋਸ਼ਲ ਮੀਡੀਆ ਤੇ ਇਹ ਗੱਲ ਪ੍ਰਚਾਰੀ ਜਾ ਰਹੀ ਹੈ, ਦੇਖਿਆ ਜਾਵੇ ਤਾਂ ਜਸਵੰਤ ਸਿੰਘ ਖਾਲੜਾ ਜੀ ਦੀ ਧਰਮ ਪਤਨੀ ਨੂੰ ਜਿਤਾਉਣਾ ਚਾਹੀਦਾ ਸੀ, ਕਿਉਂਕਿ ਜਿੱਡੀ ਕੁਰਬਾਨੀ ਉਹਨਾਂ ਦੇ ਪਰਿਵਾਰ ਦੀ ਹੈ, ਲੋਕਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀ।
ਜੀ ਜੀ
ਪਰ ਹੁਣ ਉਹ ਇਹ ਗੱਲ ਪ੍ਰਚਾਰੀ ਜਾਣੀ ਵੀ ਅੰਮ੍ਰਿਤਪਾਲ ਸਿੰਘ ਕਲੰਕ ਧੋਣ ਦਾ ਸਮਾਂ ਜਿਹੜਾ ਉਹ ਆ ਗਿਆ, ਅੰਮ੍ਰਿਤਪਾਲ ਨੂੰ ਉਹੀ ਕੰਮ ਨਾ ਹੋ ਜਾਵੇ। ਪਰ ਇਹ ਕੰਪੈਰੀਜ਼ਨ ਕਰਨਾ ਬਿਲਕੁਲ ਜਾਇਜ਼ ਨਹੀਂ ਹੋਊਗਾ। ਉਹਨਾਂ ਦੀ ਇੱਕ ਆਪਣੀ ਆਇਡੈਂਟੀਟੀ ਹੈ, ਉਹਨਾਂ ਦੀ ਇੱਕ ਆਪਣੀ ਆਇਡੈਂਟੀਟੀ ਹੈ, ਉਹਨਾਂ ਦੀ ਇੱਕ ਆਪਣੀ ਆਈਡੀਓਲੋਜੀ ਸੀਗੀ, ਇਹਨਾਂ ਦੀ ਇੱਕ ਆਪਣੀ ਆਈਡੀਓਲੋਜੀ ਹੈ। ਸੋ ਰਾਜਨੀਤੀ ਦੀ ਜੇ ਗੱਲ ਕਰੀਏ, ਸਿਆਸਤ ਦੇ ਵਿੱਚ ਹੁਣ ਵਿਰਸਾ ਸਿੰਘ ਵਲਟੋਹਾ ਸਮਰਥਨ ਚਾਹੁੰਦੇ ਸੀਗੇ, ਉਹ ਸਮਰਥਨ ਮਿਲਿਆ ਨਹੀਂ ਹੈਗਾ।
ਜੀ। ਹੂੰ ਹੂੰ
ਬੰਦੀ ਸਿੰਘਾਂ ਦਾ ਕਿਤੇ ਨਾ ਕਿਤੇ ਮਸਲਾ ਉਠਾਉਂਦੇ ਸੀ, ਹੁਣ ਉਹ ਬੰਦੀ ਸਿੰਘਾਂ ਵਾਲਾ ਵੀ ਉਲਟਾ ਪੈਂਦਾ ਨਜ਼ਰ ਆ ਰਿਹਾ। ਪਰ ਇਹਦੇ 'ਚ ਇੱਕ ਚੀਜ਼ ਕਵਿਤਾ ਹੋਰ ਇੰਪੋਰਟੈਂਟ ਹੈ।
ਜੀ।
ਤੁਸੀਂ ਇੱਕ ਗੱਲ ਦੇਖੋ, ਬਲਵੰਤ ਸਿੰਘ ਰਾਜੋਆਣੇ ਜਿਹੜੇ ਆਪਣੇ ਸਿੰਘ ਅੰਦਰ ਨੇ, ਉਹਨਾਂ ਦੀ ਸਿਸਟਰ ਨੂੰ ਵੀ ਅਕਾਲੀ ਦਲ ਨੇ ਇੱਕ ਵਾਰ ਮੌਕਾ ਦਿੱਤਾ ਸੀ।
ਹੂੰ
ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਮੌਕਾ ਨਹੀਂ ਦਿੱਤਾ, ਦਿੱਤਾ ਸੀਗਾ, ਪਰ ਉਹ ਨਹੀਂ ਜਿੱਤ ਸਕੇ।
ਹੂੰ ਹੂੰ ਜੀ ਬਿਲਕੁਲ।
ਤਾਂ ਫਿਰ ਹੁਣ ਇਹ ਵੀ ਸਵਾਲ ਖੜਾ ਹੁੰਦਾ ਵੀ ਅਕਾਲੀ ਦਲ ਕਰੇ ਕੀ? ਪਰ ਦੇਖਿਆ ਜਾਵੇ ਤਾਂ ਪੰਥਕ ਪਾਰਟੀ ਹੋਣ ਦੇ ਨਾਤੇ ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ, ਉਹ ਕਹਿੰਦੇ ਜੇ ਅੰਮ੍ਰਿਤਪਾਲ ਉੱਥੋਂ ਚੋਣ ਮੈਦਾਨ ਆਜ਼ਾਦ ਲੜ ਰਿਹਾ ਤਾਂ ਸਾਡਾ ਕੈਂਡੀਡੇਟ ਉੱਥੇ ਖੜਾ ਨਹੀਂ ਹੋਊਗਾ।
ਹੂੰ ਹੂੰ ਹੂੰ
ਤਾਂ ਲੋਕ ਇਹ ਵੀ ਗੱਲ ਆਖ ਰਹੇ ਨੇ ਵੀ ਅਕਾਲੀ ਦਲ ਨੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਚਾਹੀਦਾ, ਜੋ ਗਲਤੀਆਂ ਉਹਨਾਂ ਨੇ ਪਹਿਲਾਂ ਕੀਤੀਆਂ ਨੇ ਉਹ ਗਲਤੀਆਂ ਨਾ ਦੁਬਾਰਾ ਦੁਹਰਾਉਣ, ਕਿਉਂਕਿ ਉਹ ਗਲਤੀਆਂ ਅਕਾਲੀ ਦਲ ਤੇ ਫੇਰ ਭਾਰੂ ਪੈਣਗੀਆਂ।
ਜੀ।
ਤੇ ਹੁਣ ਲਾਲਜੀਤ ਭੁੱਲਰ ਦੀ ਗੱਲ ਕਰਦੇ ਆ, ਤੁਸੀਂ ਇੱਕ ਗੱਲ ਦੇਖੋ, ਉਹਨਾਂ ਦਾ ਵੀ ਵਿਰੋਧ ਹੋ ਰਿਹਾ, ਸੂਬਾ ਸਰਕਾਰ ਆ, ਉਹਨਾਂ ਦਾ ਪੂਰਾ ਜ਼ੋਰ ਆ ਉੱਥੇ, ਕੈਬਨਿਟ ਮੰਤਰੀ ਨੇ, ਪਰ ਤੁਸੀਂ ਦੇਖੋ ਉਹਨਾਂ ਦਾ ਇੱਕ ਸਵਾਲ ਪੁੱਛਿਆ ਗੁਰੂ ਘਰ ਦੇ ਵਿੱਚ ਇੱਕ ਨੌਜਵਾਨ ਨੇ, ਉਹ ਕਹਿੰਦਾ ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ?
ਹੂੰ ਜੀ। ਹੂੰ ਹੂੰ
ਤਾਂ ਫਿਰ ਉਹਦਾ ਜਵਾਬ ਆ ਜਿਹੜਾ ਉਹ ਕਿਤੇ ਨਾ ਕਿਤੇ ਲਾਲਜੀਤ ਭੁੱਲਰ ਭੱਜਦੇ ਨਜ਼ਰ ਆਏ, ਨਹੀਂ ਜਵਾਬ ਦਿੱਤਾ ਹੈਗਾ।
ਦੇ ਨਹੀਂ, ਹੂੰ, ਨਹੀਂ ਦੇ ਪਾਏ ਜੀ।
ਤੇ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਇੱਕ ਰੈਲੀ 'ਚ ਲੋਕਾਂ ਨੂੰ ਸੰਬੋਧਨ ਕਰਦੇ ਹੋਏ, ਜਾਤੀ ਸੂਚਕ ਵਰਡ ਬੋਲੇ ਉਹਨਾਂ ਨੇ, ਕਹਿੰਦਾ ਮੈਂ ਫਲਾਣਾ ਜੱਟ ਆ, ਮੈਂ ਕੋਈ ਮਾਫੀ ਚਾਹੁੰਦਾ, ਮੈਂ ਉਹਨਾਂ ਦੇ ਸ਼ਬਦ ਨੇ ਜਿਹੜੇ ਉਹ ਤੁਹਾਨੂੰ ਬੋਲ ਕੇ ਸੁਣਾਉਣਾ ਵੀ ਉਹਨਾਂ ਨੇ ਵਰਡਸ ਬੋਲੇ ਕੀ ਸੀ। ਉਹ ਕਹਿੰਦਾ ਮੈਂ ਕਿਸੇ ਸੁਨਿਆਰੇ ਜਾਂ ਗੁੱਲੀਘੜ ਦਾ ਪੁੱਤ ਨਹੀਂ ਹੈਗਾ, ਮੈਂ ਜੱਟ ਦਾ ਪੁੱਤ ਹਾਂ। ਮਤਲਬ ਇਹੋ ਜਿਹੀਆਂ ਸ਼ਬਦਾਵਲੀ ਹੈ ਜਿਹੜੀ ਉਹ ਸਟੇਜ ਤੇ ਖੜ੍ਹ ਕੇ ਲੋਕਾਂ ਨੂੰ ਐਡਰੈਸ ਕਰਦੇ ਸਮੇਂ ਬੋਲਣੀ, ਤੇ ਬਾਅਦ ਚ ਹਵਾਲਾ ਇਹ ਦੇਣਾ ਵੀ ਮੈਂ ਇਹ ਕਿਸੇ ਪਾਰਟਿਕੂਲਰ ਜਾਤ ਜਾਂ ਧਰਮ ਨੂੰ ਨਹੀਂ ਬੋਲੇ ਹੈਗੇ, ਮੈਂ ਇਹ ਫਲਾਣੇ ਸਾਬਕਾ ਐਮਐਲਏ ਨੂੰ ਬੋਲੇ ਨੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਚਾਹੇ ਤੁਸੀਂ ਕਿਸੇ ਸਾਬਕਾ ਐਮਐਲਏ ਨੂੰ ਬੋਲੇ ਨੇ, ਕੀ ਇਹ ਬੋਲਣੇ ਜਾਇਜ਼ ਨੇ?
ਜੀ
ਮੈਂ ਲੋਕਾਂ ਤੋਂ ਉਹਨਾਂ ਦੀ ਰਾਏ ਜ਼ਰੂਰ ਲੈਣੀ ਚਾਹੂੰਗਾ ਵੀ ਇਹੋ ਜਿਹੀ ਸ਼ਬਦਾਵਲੀ ਬੋਲਣੀ ਤੇ ਮੁੜ ਕੇ ਫਿਰ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗਣੀਆਂ, ਇਹ ਕਿੱਥੇ ਕੁ ਤੱਕ ਜਾਇਜ਼ ਨੇ? ਸੋ ਇਹ ਗੱਲਾਂ ਦੇ ਉੱਪਰ ਵੀ ਤੁਸੀਂ ਆਪਣੀ ਜਿਹੜੀ ਰਾਏ ਆ, ਕਮੈਂਟ ਸਾਨੂੰ ਜ਼ਰੂਰ ਦਿਓ। ਜੀ
ਜੀ, ਸਾਨੂੰ ਕਮੈਂਟਸ ਔਰ ਆਏ ਨੇ, ਅਸੀਂ ਉਹ ਕਮੈਂਟਸ ਵੀ ਲੈ ਲੈਂਦੇ ਹਾਂ ਕਿਉਂਕਿ ਤੁਹਾਡੇ ਜੋ ਕਮੈਂਟਸ ਨੇ ਸਾਡੇ ਲਈ ਜ਼ਰੂਰੀ ਹੈ, ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਅਸੀਂ ਤੁਹਾਡੀ ਹਰ ਇੱਕ ਰਾਏ, ਯਾਨੀ ਜੋ ਤੁਸੀਂ ਕਮੈਂਟ ਦੇ ਵਿੱਚ ਸਾਨੂੰ ਆਪਣੀ ਰਾਏ ਦੇ ਰਹੇ ਹੋ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰ ਰਹੇ ਹਾਂ ਤਾਂ ਜੋ ਪ੍ਰੋਗਰਾਮ ਤੁਹਾਡੇ ਲਈ ਅਸੀਂ ਪੇਸ਼ ਕਰ ਰਹੇ ਹਾਂ ਉਸ ਦੇ ਵਿੱਚ ਤੁਹਾਡੀ ਰਾਏ ਸ਼ਾਮਲ ਹੋ ਸਕੇ। ਤਾਂ ਤੁਹਾਨੂੰ ਦੱਸ ਦਈਏ, ਮੇਜਰ ਚਾਹਲ ਲਿਖਦੇ ਨੇ, ਚਿੱਕੜ ਸਾਫ਼ ਕਰਨ ਦੇ ਲਈ ਚਿੱਕੜ ਉਤਰਨਾ ਪੈਂਦਾ ਹੈ ਅੰਮ੍ਰਿਤਪਾਲ, ਯਾਨੀ ਉਹਨਾਂ ਦਾ ਸਮਰਥਨ ਅੰਮ੍ਰਿਤਪਾਲ ਨੂੰ ਹੈ। ਇੱਥੇ ਕਬੱਡੀ ਪਲੇਅਰ ਦੇ ਵੱਲੋਂ ਵੀ ਕਮੈਂਟ ਕੀਤਾ ਗਿਆ ਹੈ, ਅੰਮ੍ਰਿਤਪਾਲ ਸਿੰਘ ਜਿੱਤੂ। ਬਲਜੀਤ ਸੈਣੀ ਕਹਿੰਦੇ ਨੇ ਅੰਮ੍ਰਿਤਪਾਲ ਓਨਲੀ। ਦਰਸ਼ਨ ਸਿੰਘ ਲਿਖਦੇ ਨੇ, ਤਾਂ ਇਹ ਕਮੈਂਟਸ ਉਹਨਾਂ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ, ਉਹਨਾਂ ਦੀ ਰਾਏ ਜੋ ਹੈ ਸਾਡੇ ਤੱਕ ਪਹੁੰਚਾਈ ਜਾ ਰਹੀ ਹੈ। ਜੀ ਚਰਨ, ਇੱਥੇ ਇੱਕ ਸਵਾਲ ਇਹ ਵੀ ਮੈਂ ਕਰਨਾ ਚਾਹਾਂਗੀ, ਜਿਸ ਤਰੀਕੇ ਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੋ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਬਾਦਲ ਪਰਿਵਾਰ ਹੈ, ਜੋ ਬਾਦਲ ਹੈ, ਉਹ ਹਮੇਸ਼ਾ ਹੀ ਪੰਥਕ ਵਿਰੋਧੀ ਹੀ ਰਿਹਾ ਹੈ। ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੰਮ੍ਰਿਤਪਾਲ ਦੀ ਐਂਟਰੀ ਹੋਣ ਤੋਂ ਬਾਅਦ ਵੀ ਉਮੀਦਵਾਰ ਐਲਾਨ ਦਿੱਤਾ ਹੈ, ਤਾਂ ਇਸ ਤਰੀਕੇ ਦੇ ਨਾਲ ਇੱਕ ਇਤਿਹਾਸਕ ਉਹਨਾਂ ਨੇ ਇੱਕ ਹੋਰ ਗਲਤੀ ਕੀਤੀ ਹੈ।
ਜੀ।
ਅੱਜ ਵੀ ਜੋ ਅੰਮ੍ਰਿਤਪਾਲ ਦੇ ਮਾਪਿਆਂ ਦੇ ਨਾਲ ਵਿਰਸਾ ਸਿੰਘ ਵਲਟੋਹਾ ਮੁਲਾਕਾਤ ਕਰਕੇ ਆਏ ਕਿ ਮੈਨੂੰ ਸਮਰਥਨ ਕਰੋ, ਅਸੀਂ ਅੰਮ੍ਰਿਤਪਾਲ ਦੇ ਨਾਲ ਖੜੇ ਹੋਵਾਂਗੇ। ਉਸ ਤੋਂ ਬਾਅਦ ਹੁਣ ਜਦੋਂ ਅੰਮ੍ਰਿਤਪਾਲ ਦੇ ਮਾਪਿਆਂ ਦੇ ਵੱਲੋਂ ਜੋ ਕਿਹਾ ਜਾ ਰਿਹਾ, ਉਹਨਾਂ ਦੇ ਵੱਲੋਂ ਫੇਰ ਉਹੀ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਸੀ ਕਿ ਉਮੀਦਵਾਰ ਨਾ, ਮਤਲਬ ਉਮੀਦਵਾਰ ਕਿਸੇ ਨੂੰ ਨਾ ਐਲਾਨਿਆ ਜਾਵੇ, ਤੇ ਜਿਸ ਤਰੀਕੇ ਨਾਲ ਉਹਨਾਂ ਨੇ ਉਮੀਦਵਾਰ ਐਲਾਨ ਦਿੱਤਾ ਤਾਂ ਉਹਨਾਂ ਨੇ ਇਤਿਹਾਸਕ ਗਲਤੀ ਕੀਤੀ ਹੈ।
ਨਹੀਂ ਦੇਖੋ, ਪਾਸਟ ਦੇ ਵਿੱਚ ਦੇਖੋ, ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਪਾਸਟ ਆ ਨਾ ਤੁਹਾਡਾ, ਉਹ ਕਿਤੇ ਨਾ ਕਿਤੇ ਕਵਿਤਾ ਪਰਛਾਵੇਂ ਦੀ ਤਰ੍ਹਾਂ ਤੁਹਾਡੇ ਨਾਲ ਚੱਲਦਾ ਹੁੰਦਾ, ਤੇ ਪਾਸਟ 'ਚ ਕੀਤੀਆਂ ਗਲਤੀਆਂ, ਚੰਗੇ ਮਾੜੇ ਫੈਸਲੇ ਸਾਰੇ ਲੈਂਦੇ ਨੇ।
ਜੀ
ਜੇ ਆਪਾਂ ਇੱਕ ਇੰਡੀਵਿਜੂਅਲ ਇਨਸਾਨ ਦੀ ਵੀ ਗੱਲ ਕਰੀਏ, ਆਪਾਂ ਆਪਣੀ ਵੀ ਗੱਲ ਕਰੀਏ, ਤਾਂ ਹਰੇਕ ਬੰਦੇ ਨੇ ਚੰਗਾ ਮਾੜਾ ਪਾਸਟ ਦੇ ਵਿੱਚ ਕੋਈ ਫੈਸਲਾ ਲਿਆ ਹੁੰਦਾ, ਪਰ ਉਹਨਾਂ ਫੈਸਲਿਆਂ ਤੋਂ ਆਪਾਂ ਕੁਝ ਨਾ ਕੁਝ ਸਿੱਖਦੇ ਹਾਂ।
ਜੀ
ਆਪਾਂ ਉਹਨੂੰ ਐਨਾਲਿਸਿਸ ਕਰਨ ਤੋਂ ਬਾਅਦ ਦੇਖਦੇ ਹਾਂ ਵੀ ਉਹ ਫੈਸਲਾ ਲੈਣ ਤੋਂ ਬਾਅਦ ਮੈਨੂੰ ਕੀ ਨੁਕਸਾਨ ਹੋਇਆ ਜਾਂ ਮੈਨੂੰ ਕੀ ਫਾਇਦਾ ਹੋਇਆ।
ਜੀ
ਤੁਸੀਂ ਸਾਫ਼ ਸ਼ਬਦਾਂ 'ਚ ਇਹ ਦੇਖੋ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਗੱਲ ਆਖੀ ਗਈ ਹੈ ਵੀ ਭਾਜਪਾ ਨਾਲ ਸਾਡਾ ਤਾਂ ਨਹੀਂ ਸਾਂਠ ਗਾਂਠ ਹੋਈ ਹੈਗੀ ਵੀ ਬੰਦੀ ਸਿੰਘਾਂ ਦੇ ਮਸਲੇ ਤੇ ਕਿਸਾਨੀ ਦੇ ਮਸਲੇ ਤੇ ਸਾਡੀ ਉਹਨਾਂ ਨਾਲ ਜਿਹੜੀ ਆ ਦਾਲ ਉਹ ਨਹੀਂ ਗਲੀ ਹੈਗੀ, ਤਾਂ ਉਹ ਸਾਡੀ ਜਿਹੜੀ ਆ ਗਠਬੰਧਨ ਆ, ਗੱਠਜੋੜ ਆ, ਉਹ ਨਹੀਂ ਹੋਇਆ। ਪਰ ਹੁਣ ਤੁਸੀਂ ਇਹ ਦੇਖੋ ਵੀ ਉਹ ਆਪ ਬੰਦੀ ਸਿੰਘ ਨੇ, ਹੁਣ ਪਹਿਲਾਂ ਕਿੰਨਾ ਕੁ ਹਾਅ ਦਾ ਨਾਅਰਾ ਮਾਰਿਆ ਕਿਸੇ ਨੇ।
ਜੀ
ਹਮੇਸ਼ਾ ਅੰਮ੍ਰਿਤਪਾਲ ਦੇ ਫਾਦਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲੇ ਨੇ, SGPC ਦੇ ਪ੍ਰਧਾਨ ਨੂੰ ਵੀ ਮਿਲੇ ਨੇ।
ਹੂੰ
ਹਾਲਾਂਕਿ ਉਹਨਾਂ ਨੇ ਸਮਰਥਨ ਦਿੱਤਾ, ਬਿਆਨ ਦਿੱਤਾ, ਪਰ ਜੋ ਐਫਰਟ ਕਰਨਾ ਚਾਹੀਦਾ ਸੀ ਉਹ ਨਹੀਂ ਹੋਇਆ। ਲੋਕਾਂ 'ਚ ਤਾਂ ਇਹ ਗੱਲ ਪੂਰੀ, ਇਹ ਲੋਕ ਦੇਖੋ ਨੋਟਿਸ ਕਰ ਰਹੇ ਨੇ ਇਹ ਚੀਜ਼ਾਂ, ਲੋਕਾਂ ਦੇ ਵਿੱਚ ਇਹ ਚਰਚਾ ਚੱਲਦੀ ਹੈ ਵੀ ਜੋ ਇੱਕ ਐਫਰਟ ਕਰਨਾ ਚਾਹੀਦਾ ਸੀ ਉਹ ਚੀਜ਼ ਐਫਰਟ ਨਹੀਂ ਹੋਈ ਹੈਗੀ।
ਜੀ ਜੀ
ਤੇ ਹੁਣ ਜਿਵੇਂ ਇੱਕ ਕਮੈਂਟ ਇਹਨਾਂ ਨੇ ਕੀਤਾ, ਉਹ ਕਹਿੰਦੇ ਵੀ ਚਿੱਕੜ ਨੂੰ ਸਾਫ਼ ਕਰਨ ਲਈ ਚਿੱਕੜ 'ਚ ਉਤਰਨਾ ਪੈਂਦਾ।
ਹੂੰ ਹੂੰ
ਤਾਂ ਦੇਖੋ ਲੋਕ ਇਹ ਵੀ ਕਹਿੰਦੇ ਨੇ ਵੀ ਹੁਣ ਜੇ ਸਫਾਈ ਕਰਨੀ ਹੈ ਤਾਂ ਉਹ ਪੋਲਿਟਿਕਸ ਦਾ ਜਿਹੜਾ ਇੱਕ ਜੰਜਾਲ ਆ, ਜਾਂ ਇਹਨੂੰ ਆਪਾਂ ਕਹਿ ਲਈਏ ਵੀ ਇੱਕ ਚੱਕਰਵਿਊ ਬਣਿਆ ਹੋਇਆ, ਤਾਂ ਉਹ ਚੱਕਰਵਿਊ 'ਚ ਤਾਂ ਉਤਰਨਾ ਪਊਗਾ ਨਾ।
ਜੀ ਹੂੰ
ਵੈਸੇ ਵੀ ਉਹ ਹੁਣ ਬਿਲਕੁਲ ਬੇਬਸ ਹੋ ਕੇ ਬੈਠੇ ਨੇ ਉੱਥੇ। ਇਹ ਉਹਨਾਂ ਦਾ ਫੈਸਲਾ ਲਿਆ ਹੋਇਆ ਸਹੀ ਸਾਬਤ ਹੋਊਗਾ, ਗਲਤ ਸਾਬਤ ਹੋਊਗਾ ਅੰਮ੍ਰਿਤਪਾਲ ਦਾ, ਇਹ ਆਉਣ ਵਾਲਾ ਸਮਾਂ ਦੱਸੂਗਾ, ਲੋਕ ਤੈਅ ਕਰਨਗੇ ਵੀ ਲੋਕ ਸਹੀ ਮੰਨਦੇ ਸੀ ਇਹਨੂੰ ਜਾਂ।
ਹੂੰ ਹੂੰ
ਮੈਂ ਲੋਕਾਂ ਨੂੰ ਦੁਬਾਰਾ ਇਹ ਸਵਾਲ ਜਿਹੜਾ ਉਹ ਕਰਨਾ ਚਾਹੂੰਗਾ, ਤੁਸੀਂ ਕਿਵੇਂ ਦੇਖਦੇ ਹੋ ਵੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਂਟਰੀ ਹੁੰਦੀ ਹੈ ਪੋਲਿਟਿਕਸ ਦੇ ਵਿੱਚ, ਕੀ ਉਹਨਾਂ ਨੇ ਸਹੀ ਫੈਸਲਾ ਲਿਆ ਕਿ ਗਲਤ ਫੈਸਲਾ ਲਿਆ?
ਹੂੰ
ਆਪਣੀ ਕਮੈਂਟਾਂ ਦੇ ਵਿੱਚ ਜਿਹੜੀ ਹੈ ਰਾਏ ਉਹ ਜ਼ਰੂਰ ਦਿਓ।
ਹੂੰ ਜੀ
ਮੈਂ ਦੋ ਕਮੈਂਟ ਹੋਰ ਸਾਂਝੇ ਕਰਨੇ ਚਾਹੂੰਗਾ। YT world ਨੇ, ਉਹਨਾਂ ਨੇ ਲਿਖਿਆ ਅੰਮ੍ਰਿਤਪਾਲ ਜਿੰਦਾਬਾਦ। ਹਰਜੀਤ ਸੰਧੂ ਲਿਖਦੇ ਨੇ ਵਿਰਸਾ ਸਿੰਘ ਨੂੰ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ। ਦੇਖੋ ਇਹ ਵੀ ਇੱਕ ਪੁਆਇੰਟ ਹੈ, ਠੀਕ ਹੈ ਜੀ।
ਹੂੰ
ਤੇ ਜਸ ਪੱਖੋਂ ਨੇ ਲਿਖਿਆ ਸਿਮਰਨਜੀਤ ਸਿੰਘ ਮਾਨ ਐਂਡ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਸ਼ਾਨ ਨੇ।
ਜੀ।
ਤੋ ਦੇਖੋ ਲੋਕਾਂ ਦੇ ਵਿੱਚ ਰਲਮਾ ਮਿਲਮਾ ਰਿਵਿਊ ਜਿਹੜਾ ਲੋਕ ਉਹ ਆ ਰਿਹਾ, ਕਮੈਂਟਾਂ ਦੇ ਵਿੱਚ ਲੋਕ ਦੱਸ ਰਹੇ ਨੇ ਵੀ ਕਿਹਨੂੰ ਸਾਥ ਦੇਣਾ ਚਾਹੀਦਾ, ਕਿਹਨੂੰ ਨਹੀਂ ਦੇਣਾ ਚਾਹੀਦਾ, ਕਿਉਂਕਿ ਲੋਕ ਹੁਣ ਮੈਂ ਕਹੂੰਗਾ ਫੇਰ ਵੀ ਸਿਆਣੇ ਹੋ ਗਏ ਨੇ, ਲੋਕ ਹੁਣ ਸਾਰਾ ਕੁਝ ਐਨਾਲਿਸਿਸ ਕਰਨ ਤੋਂ ਬਾਅਦ ਹੀ ਜਿਹੜਾ ਆਪਣਾ ਕੀਮਤੀ ਵੋਟ ਹੈ ਉਹ ਪਾਉਣਗੇ।
ਹੂੰ ਹੂੰ
ਤੇ ਵਿਕਾਸ ਵਰਮਾ ਵੱਲੋਂ ਦੋ ਕਮੈਂਟ ਕੀਤੇ ਗਏ, ਉਹਨਾਂ ਨੇ ਕਿਹਾ ਸਫਾਈ ਲਈ ਝਾੜੂ ਚੱਕਣਾ ਹੀ ਪੈਣਾ। ਤੇ ਦੂਜੀ ਗੱਲ ਬੋਲੀ ਉਹਨਾਂ ਨੇ, ਕਹਿੰਦੇ ਦੁਬਾਰਾ ਫੇਰ ਇਹ ਚੀਜ਼ ਲਿਖੀ ਹੈ, ਕਹਿੰਦੇ ਸਫਾਈ ਲਈ ਝਾੜੂ ਚੱਕਣਾ ਪੈਣਾ। ਮੈਂ ਦਰਸ਼ਕਾਂ ਨੂੰ, ਸਾਡੇ ਵਿਊਅਰਸ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ, ਰਿਕੁਐਸਟ ਕਰੂੰਗਾ, ਸਾਡੀ ਇਸ ਪ੍ਰੋਗਰਾਮ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਲੋਕਾਂ ਦੀ ਜਿਹੜੀ ਆਵਾਮ ਦੀ ਜਿਹੜੀ ਆਵਾਜ਼ ਹੈ, ਕਿਉਂਕਿ ਦੇਖੋ ਜਨਤਾ ਸਭ ਕੁਝ ਜਾਣਦੀ ਹੈ, ਕਹਿੰਦੇ ਸੰਗਤ ਦੇ ਵਿੱਚ, ਜਨਤਾ ਦੇ ਵਿੱਚ ਰੱਬ ਵਸਦਾ। ਸੋ ਲੋਕਾਂ ਦੀ ਰਾਏ ਸਾਡੇ ਲਈ ਬਹੁਤ ਜ਼ਰੂਰੀ ਹੈ। ਸ਼ੇਅਰ ਕਰ ਦਿਓ ਇਹਨੂੰ ਤੇ ਕਮੈਂਟ ਕਰ ਦਿਓ ਤਾਂ ਜੋ ਸਾਨੂੰ ਪਤਾ ਲੱਗੇ ਵੀ ਲੋਕਾਂ ਦੇ ਦਿਲਾਂ 'ਚ ਚੱਲਦਾ ਕੀ ਹੈ।
ਜੀ, ਤਾਂ ਲਗਾਤਾਰ ਹੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਡੇ ਨਾਲ ਜੁੜੇ ਰਹੋ ਐਦਾਂ ਹੀ, ਕਿਉਂਕਿ ਤੁਹਾਡਾ ਸਾਥ ਸਾਡੇ ਲਈ ਬੇਹੱਦ ਜ਼ਰੂਰੀ ਹੈ। ਤੁਹਾਡਾ ਸਾਥ ਹੈ, ਇਸ ਕਰਕੇ ਇਹ ਪ੍ਰੋਗਰਾਮ ਅਸੀਂ ਲੈ ਕੇ ਆਏ। ਤਾਂ ਤੁਹਾਨੂੰ ਇੱਕ ਖਬਰ ਹੋਰ ਦੱਸ ਦਿੰਦੇ ਹਾਂ, ਵੱਡੀ ਖਬਰ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਜਾਣਕਾਰੀ ਦਿੱਤੀ ਹੈ। ਕਿਹਾ ਹੈ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਉਮੀਦਵਾਰ ਖੜਾ ਕੀਤਾ ਗਿਆ ਸੀ, ਐਲਾਨਿਆ ਗਿਆ ਸੀ, ਉਹਨਾਂ ਨੇ ਉਸ ਦਾ ਨਾਮ ਵਾਪਸ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਜਦੋਂ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਹਨ ਤੇ ਉਹਨਾਂ ਨੇ ਆਪਣੇ ਉਮੀਦਵਾਰ ਦੇ ਨਾਮਕਰਨ ਕਾਗਜ਼ ਵਾਪਸ ਲੈ ਲਏ ਨੇ। ਜੀ ਹਾਂ, ਤੇ ਨਾਮ ਤਾਂ ਵਾਪਸ ਲੈ ਲਿਆ ਸੀ। ਤੁਹਾਨੂੰ ਵੀ ਪਤਾ ਹੀ ਹੈ ਕਿ ਜਦੋਂ ਪਤਾ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਮਰਥਨ ਪਹਿਲਾਂ ਵੀ ਦਿੱਤਾ ਜਾਂਦਾ ਰਿਹਾ ਅੰਮ੍ਰਿਤਪਾਲ ਸਿੰਘ ਨੂੰ ਤੇ ਹੁਣ ਵੀ ਸਮਰਥਨ ਦਿੱਤਾ ਜਾ ਰਿਹਾ ਹੈ ਚੋਣ ਜੋ ਇਲੈਕਸ਼ਨ ਚੱਲ ਰਿਹਾ ਉਸ ਦੇ ਵਿੱਚ।
ਜੀ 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 ਬਿਲਕੁਲ। ਦੇਖੋ, ਇਹ ਆਪੋ ਆਪਣਾ ਤਰੀਕਾ ਹੈ ਸਪੋਰਟ ਕਰਨ ਦਾ, ਐਫਰਟ ਕਰਨ ਦਾ, ਵੀ ਕਿਹੜੇ ਤਰੀਕੇ ਦੇ ਨਾਲ ਆਪਾਂ ਜਿਹੜਾ ਸਾਨੂੰ ਲੱਗਦਾ ਵੀ ਚੰਗੀ ਸ਼ਖਸੀਅਤ ਆ ਜਾਂ ਜੋ ਵੀ ਉਹਨਾਂ ਦੀ ਰਾਏ ਆ ਅੰਮ੍ਰਿਤਪਾਲ ਨੂੰ ਲੈ ਕੇ, ਉਹਦੇ ਮੱਦੇਨਜ਼ਰ ਆ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਣਾ ਵੱਲੋਂ ਫੈਸਲਾ ਲਿਆ ਗਿਆ। ਤੇ ਬਾਕੀ ਦੇਖੋ, ਜਸਵੰਤ ਸਿੰਘ ਖਾਲੜਾ ਹੋਣਾ ਦਾ ਪਰਿਵਾਰ ਆ, ਉਹ ਪਹਿਲਾਂ ਖੜੇ ਆ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਜੀਤ ਕੌਰ ਨੇ ਜਿਹੜੇ, ਕੋਮਲਜੀਤ ਸੌਰੀ, ਉਹ ਉੱਥੇ ਖੜੇ, ਉਹ ਉਹਨਾਂ ਨੂੰ ਵੀ ਜਿਹੜੀ ਆ ਨਹੀਂ ਜਿਤਾਇਆ ਲੋਕਾਂ ਨੇ।
ਜੀ।
ਪਰ ਇਸ ਵਾਰ ਲੋਕਾਂ ਦੇ ਵਿੱਚ ਜਿਹੜਾ ਰੋਹ ਹੈ ਜਾਂ ਲੋਕ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਗਰਾਊਂਡ ਦੀ ਰਿਪੋਰਟਾਂ ਸਭ ਕੁਝ ਬਿਆਨ ਕਰ ਦਿੰਦੀਆਂ ਨੇ, ਕਿਉਂਕਿ ਲੋਕ ਇਹ ਗੱਲ ਵਿਚਾਰ ਕਰ ਰਹੇ ਨੇ, ਚਰਚਾ ਇਹ ਚੱਲ ਰਹੀ ਹੈ ਵੀ ਅਸੀਂ ਸਾਰਿਆਂ ਨੂੰ ਵਰਤ ਕੇ ਦੇਖ ਲਿਆ, ਬਦਲਾਅ ਕਰਕੇ ਵੀ ਦੇਖ ਲਿਆ, ਤਾਂ ਹੁਣ ਇਹ ਵੇਵ ਵੀ ਚੱਲ ਸਕਦੀ ਹੈ ਵੀ ਕਿਸੇ ਹੋਰ ਨੂੰ ਇਹ ਲੋਕ ਜਿਤਾ ਸਕਦੇ ਨੇ। ਕੋਈ ਵੱਡੀ ਗੱਲ ਨਹੀਂ ਹੋਊਗੀ ਜੇ ਕੋਈ ਤੀਜਾ ਚਿਹਰਾ, ਕੋਈ ਆਜ਼ਾਦ ਉਮੀਦਵਾਰ ਜਾਂ ਕੋਈ ਵੀ ਜਿੱਤਦਾ, ਤਾਂ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੋਊਗੀ, ਕਿਉਂਕਿ ਲੋਕ ਹੁਣ ਸਾਰਾ ਕੁਝ ਐਨਾਲਿਸਿਸ ਕਰਨ ਤੋਂ ਬਾਅਦ ਉਹ ਜਿਹੜਾ ਆਪਣਾ ਵੋਟ ਦਾ ਅਧਿਕਾਰ ਆ ਉਹਦੀ ਵਰਤੋਂ ਕਰਨਗੇ।
ਜੀ ਚਰਨ, ਸਾਨੂੰ ਹੋਰ ਕਮੈਂਟਸ ਆਏ ਨੇ, ਅਸੀਂ ਉਹ ਵੀ ਕਮੈਂਟ ਜੋ ਹੈ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰ ਲੈਂਦੇ ਆ। ਅਮਨ ਪਵਾਰ ਲਿਖਦੇ ਨੇ ਅੰਮ੍ਰਿਤਪਾਲ ਸਿੰਘ ਵੈਰੀ ਗੁੱਡ। ਜਸਕਰਨ ਜੰਜੂਆ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ। ਲਵਪ੍ਰੀਤ ਸਿੰਘ ਲਿਖ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ। ਬੋਬੀ ਦਿਓਲ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵਾਲੀ ਹਿਸਟਰੀ ਕਾਇਮ ਕਰਨਗੇ। ਦਲਬਾਗ ਸਿੰਘ ਲਿਖਦੇ ਨੇ ਅੰਮ੍ਰਿਤਪਾਲ ਸਿੰਘ ਦਾ ਸਾਥ। ਅਮਨ ਪਵਾਰ ਲਿਖ ਰਹੇ ਨੇ ਅੰਮ੍ਰਿਤਪਾਲ ਸਿੰਘ ਵੈਰੀ ਲੱਕੀ। ਵਿਕਾਸ ਵਰਮਾ ਲਿਖ ਰਹੇ ਨੇ ਕੀ ਤੁਸੀਂ ਥਾਣੇ ਵਾਲੀ ਘਟਨਾ ਨੂੰ ਸਹੀ ਮੰਨਦੇ ਹੋ? ਇਹਨਾਂ ਨੇ ਸਵਾਲ ਕੀਤਾ, ਅਸੀਂ ਇਸ ਦਾ ਵੀ ਜਵਾਬ ਲਵਾਂਗੇ। ਗੁਰਮੀਤ ਸਿੰਘ ਲਿਖਦੇ ਨੇ ਅੰਮ੍ਰਿਤਪਾਲ ਸਿੰਘ ਜਿੱਤੂਗਾ। ਜਸ ਪੱਖੋਂ ਲਿਖਦੇ ਨੇ ਸੱਚ ਦਾ ਸਾਥ ਦੇਵੋ ਜੀ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਜੀ। ਬੋਬੀ ਦਿਓਲ ਲਿਖ ਰਹੇ ਨੇ ਵਿਕਾਸ ਜੀ ਗਲਤ ਕੀ ਸੀ ਦੱਸੋਗੇ?
ਜੀ।
ਉੱਪਰ ਸਵਾਲ ਕੀਤਾ ਗਿਆ ਥਾਣੇ ਵਾਲੀ ਗੱਲ ਤੇ, ਤਾਂ ਬੋਬੀ ਦਿਓਲ ਪੁੱਛ ਰਹੇ ਨੇ ਕਿ ਉਸ ਦੇ ਵਿੱਚ ਗਲਤ ਕੀ ਸੀ।
ਜੀ।
ਹਰਿੰਦਰ ਪੰਨੂ ਲਿਖਦੇ ਨੇ ਅਕਾਲੀ ਦਲ ਨੂੰ ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ ਹੈ। ਗੁਰਬੇਜ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵਧੀਆ ਫੈਸਲਾ ਹੈ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ 1900 ਜਦੋਂ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਨੇ ਚੋਣ ਲੜੀ ਸੀ ਜੇਲ੍ਹ ਦੇ ਵਿੱਚ ਰਹਿ ਕੇ ਹੀ, ਤੇ ਉਹਨਾਂ ਨੇ ਜਿੱਤ ਵੀ ਜਿਹੜੀ ਹੈਗੀ ਆ ਹਾਸਲ ਕੀਤੀ ਸੀ। ਤਾਂ ਜੋ ਕਮੈਂਟ ਬਾਕਸ ਦੇ ਵਿੱਚ ਇੱਕ ਜਵਾਬ ਜਿਹੜਾ ਹੈਗਾ ਕੀਤਾ ਗਿਆ ਕਿ ਜੋ ਸਿਮਰਨਜੀਤ ਸਿੰਘ ਮਾਨ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਜੇਲ੍ਹ ਦੇ ਵਿੱਚ ਰਹਿੰਦਿਆਂ, ਤਾਂ ਕੀ ਉਹੀ ਕਾਇਮ ਕਰ ਸਕਣਗੇ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਰਹਿ ਕੇ ਹੀ ਉਹ ਜਿੱਤ ਹਾਸਲ ਕਰ ਸਕਣਗੇ? ਉਹਨਾਂ ਨੇ ਇਹ ਕਿਹਾ ਹੈ।
ਦੇਖੋ, ਇਹ ਤਾਂ ਲੋਕ ਤੈਅ ਕਰਨਗੇ ਕਵਿਤਾ। ਅਸੀਂ ਸਾਡੀਆਂ ਤਾਂ ਅਜ਼ੰਪਸ਼ਨਸ ਨੇ, ਅਸੀਂ ਤਾਂ ਜਿਹੜੀ ਲੋਕਾਂ 'ਚ ਚਰਚਾ ਚੱਲ ਰਹੀ ਹੈ ਜਾਂ ਜੋ ਹਵਾ ਚੱਲ ਰਹੀ ਹੈ, ਆਪਾਂ ਤਾਂ ਉਹਦੇ ਤੇ ਵਿਚਾਰ ਚਰਚਾ ਕਰਨੀ ਹੈ। ਫਤਵਾ ਕਿਹਨੇ ਦੇਣਾ, ਉਹ ਜਿੱਤਦੇ ਨੇ ਨਹੀਂ ਜਿੱਤਦੇ, ਉਹ ਇਹ ਤਾਂ ਲੋਕ ਤੈਅ ਕਰਨਗੇ। ਹੁਣ ਤਰਨ ਤਾਰਨ ਤੋਂ ਸਿਮਰਨਜੀਤ ਸਿੰਘ ਮਾਨ 4 ਲੱਖ 22,000 ਸਮਥਿੰਗ ਕੁਝ ਵੋਟਾਂ ਨਾਲ ਜਿੱਤੇ ਸੀ ਤੇ ਉਹਨਾਂ ਦਾ ਰਿਕਾਰਡ ਅੱਜ ਤੱਕ ਕਿਸੇ ਨੇ ਨਹੀਂ ਤੋੜਿਆ।
ਹੂੰ
ਤੇ ਹੁਣ ਇੱਕ ਇਹੋ ਜਿਹਾ ਸਮਾਂ ਵੀ ਆਇਆ ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਕੋਈ ਜਿਤਾਉਂਦਾ ਹੀ ਨਹੀਂ ਸੀ, ਵੋਟ ਨਹੀਂ ਸੀ ਪਾਉਂਦਾ, ਤੇ ਫਿਰ ਇਹੋ ਜਿਹਾ ਸਮਾਂ ਵੀ ਆਇਆ ਵੀ ਸੰਗਰੂਰ ਤੋਂ ਲੋਕਾਂ ਨੇ ਉਹਨਾਂ ਨੂੰ ਦੁਬਾਰਾ ਐਮਪੀ ਚੁਣ ਲਿਆ।
ਹੂੰ ਹੂੰ ਹੂੰ
ਗੱਲ ਉਹੀ ਹੈ ਨਾ ਵੀ ਕਿਹੜੀ ਗੱਲ ਲੋਕਾਂ ਦੇ ਮਨ ਨੂੰ ਟ੍ਰਿਗਰ ਕਰ ਜਾਣੀ ਹੈ, ਕਿਹੜੀ ਗੱਲ ਲੋਕਾਂ ਦੇ ਇਮੋਸ਼ਨਸ ਨੂੰ ਟੱਚ ਕਰ ਜਾਣੀ ਹੈ ਤੇ ਕਿਹੜੀ ਗੱਲ ਲੋਕਾਂ ਦੇ ਮਨ ਨੂੰ ਚੰਗੀ ਲੱਗ ਜਾਣੀ ਹੈ। ਹੁਣ ਸਿਮਰਨਜੀਤ ਸਿੰਘ ਮਾਨ ਦਾ ਇੱਕ ਜਿਹੜਾ ਚੋਣ ਰੈਲੀ ਦੌਰਾਨ ਉਹਨਾਂ ਨੇ ਗੱਲ ਬੋਲੀ ਸੀ, ਮੈਂ ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੂੰਗਾ।
ਹੂੰ ਜੀ ਜੀ।
ਉਹਨਾਂ ਨੇ ਬੋਲੀ ਸੀ ਵੀ ਮੇਰੀ ਕੌਮ ਮੇਰਾ ਸਾਥ ਨਹੀਂ ਦਿੰਦੀ, ਮੇਰੀ ਕੌਮ ਹੀ ਮੈਨੂੰ ਹਰਾ ਦਿੰਦੀ ਹੈ।
ਹੂੰ
ਤੁਸੀਂ ਇਹ ਦੇਖੋ ਵੀ ਇਹ ਸ਼ਬਦ ਬੋਲੇ ਹੋਏ ਦਿਲ ਤੇ ਲੱਗ ਗਏ, ਇਮੋਸ਼ਨਸ ਦੇ ਨਾਲ ਲੱਗ ਗਏ, ਲੋਕਾਂ ਨੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਸੀਰੀਅਸਲੀ ਲੈ ਲਿਆ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੀ, ਗੜ੍ਹ ਮੰਨਿਆ ਜਾਂਦਾ ਸੀ, ਉੱਥੋਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ। ਸੋ ਇਹ ਲੋਕ ਨੇ, ਲੋਕਾਂ ਨੂੰ ਕਿਹੜੀ ਗੱਲ ਚੰਗੀ ਲੱਗ ਜਾਣੀ ਹੈ, ਕਿਹਦੇ ਨਾਲ ਧੱਕਾ ਹੋ ਰਿਹਾ ਜਾਂ ਕੌਣ ਪੰਜਾਬ ਦੇ ਹੱਕ ਸੱਚ ਦੀ ਲੜਾਈ ਲੜ ਰਿਹਾ ਜਾਂ ਹੱਕ ਸੱਚ ਦੀ ਗੱਲ ਕਰ ਰਿਹਾ, ਇਹ ਲੋਕ ਤੈਅ ਕਰਨਗੇ।
ਹੂੰ ਜੀ
ਸਾਡਾ ਕੰਮ ਐਨਾਲਿਸਿਸ ਕਰਨਾ।
ਜੀ।
ਰਹੀ ਗੱਲ ਥਾਣੇ ਵਾਲੀ, ਵੀ ਥਾਣੇ ਦੇ ਉੱਪਰ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਜੋ ਵੀ ਇੱਕ ਪਹਿਲਾ ਸੀਨ ਹੋਇਆ ਸੀਗਾ, ਉਹਦੀ ਦੇਖੋ ਜੋ ਵੀ ਸਰਕਾਰਾਂ ਨੇ ਦਿਖਾਇਆ ਜਾਂ ਉਹਨਾਂ ਤੇ NSA ਲਾਤੀ ਹੈ, ਉਹਦੀ ਉਹ ਸਜ਼ਾ ਕੱਟ ਰਹੇ ਨੇ। ਬਾਕੀ ਇਹ ਵੀ ਲੋਕ ਤੈਅ ਕਰਨ ਵੀ ਕੀ ਜੋ ਸਰਕਾਰਾਂ ਨੇ ਕਰਿਆ ਉਹ ਸਹੀ ਸੀਗਾ, ਉਹਨਾਂ ਤੇ NSA ਲੱਗਣੀ ਚਾਹੀਦੀ ਸੀ, ਨਹੀਂ ਲੱਗਣੀ ਚਾਹੀਦੀ ਸੀ।
ਹੂੰ ਹੂੰ ਹੂੰ
ਇਹ ਲੋਕ ਤੈਅ ਕਰਨ, ਲੋਕ ਦੱਸਣ, ਇਹ ਲੋਕਾਂ ਦੀ ਰਾਏ ਹੈ ਜਿਹੜੀ ਉਹ ਇੰਪੋਰਟੈਂਟ ਹੈ।
ਜੀ।
ਜੀ
ਤਾਂ ਜਾਂਦੇ ਜਾਂਦੇ ਹੁਣ ਪ੍ਰੋਗਰਾਮ ਦਾ ਸਮਾਂ ਹੋ ਗਿਆ, ਜਾਂਦੇ ਜਾਂਦੇ ਕੁਝ ਕਮੈਂਟਸ ਜਿਹੜੇ ਹੈਗੇ ਉਹ ਲੈ ਲੈਂਦੇ ਆ।
ਜੀ
ਸਤਨਾਮ ਮਾਲਹੀ ਲਿਖਦੇ ਨੇ, ਵਿਰਸਾ RSS ਦਾ ਦੁੱਲਾ।
ਜੀ
ਨਰਿੰਦਰ ਸਿੰਘ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ। ਗੁਰੀ ਢਿੱਲੋਂ ਲਿਖਦੇ ਨੇ ਅੰਮ੍ਰਿਤਪਾਲ ਸਿੰਘ ਜੀ। ਦਲਬੀਰ ਲਿਖ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੂਗਾ। ਦੇਸੀ ਨਿਊਜ਼ ਲਿਖ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ। ਤੀਰਾ ਚੱਠਾ ਲਿਖ ਰਹੇ ਨੇ ਅੰਮ੍ਰਿਤਪਾਲ ਸਿੰਘ ਜਿੱਤਣਗੇ। ਲਵਪ੍ਰੀਤ ਸਿੰਘ ਲਿਖ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ। ਮਖਵੀਰ ਸਿੰਘ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਜਸਵੀਰ ਸਿੰਘ ਲਿਖ ਰਹੇ ਨੇ ਗੁੱਡ। ਭਗਤ ਸਿੰਘ ਦੁਆਬੀ ਲਿਖ ਰਹੇ ਨੇ ਫੋਨ ਕਾਲ ਲਿਆ ਕਰੋ ਜੇਕਰ ਅਸਲ ਸੱਚ ਸੁਣਨਾ ਹੈ ਲੋਕਾਂ ਤੋਂ।
ਜੀ।
ਗੁਰੀ ਢਿੱਲੋਂ ਲਿਖਦੇ ਨੇ ਭਾਈ ਅੰਮ੍ਰਿਤਪਾਲ ਸਿੰਘ। ਤਾਂ ਚਰਨ, ਜੇਕਰ ਅਸੀਂ ਐਨਾਲਿਸਿਸ ਕਰੀਏ ਕਮੈਂਟਸ ਦੀ ਤਾਂ ਜ਼ਿਆਦਾ ਕਮੈਂਟਸ ਅੰਮ੍ਰਿਤਪਾਲ ਸਿੰਘ ਦਾ ਹੀ ਸਮਰਥਨ ਕਰ ਰਹੇ ਨੇ।
ਤੁਸੀਂ ਦੇਖੋ, ਇਹ ਬਿਲਕੁਲ ਜੋ ਹੁਣ ਕਮੈਂਟਾਂ ਦੀ ਝੜੀ ਲੱਗੀ ਹੋਈ ਹੈ, ਲੋਕ ਦੇਖ ਰਹੇ ਨੇ, ਸੁਣ ਰਹੇ ਨੇ ਤੇ ਆਪਣਾ ਜਿਹੜਾ ਵਿਊ ਪੁਆਇੰਟ ਆ ਜਾਂ ਆਪਣੀ ਰਾਏ ਆ ਉਹ ਦੇ ਰਹੇ ਨੇ, ਉਹ ਬਿਲਕੁਲ ਅੰਮ੍ਰਿਤਪਾਲ ਦੇ ਹੱਕ 'ਚ ਹੈ। ਪਰ ਸਵਾਲ ਇਹ ਖੜਾ ਹੁੰਦਾ ਵੀ ਇਹ ਸਮਰਥਨ ਕੱਲਾ ਫੇਸਬੁੱਕ, YouTube, social ਮੀਡੀਆ ਤੱਕ ਸੀਮਤ ਤਾਂ ਨਹੀਂ ਰਹਿ ਜਾਊਗਾ, ਇਹ ਵੋਟਾਂ 'ਚ ਤਬਦੀਲ ਹੋਊਗਾ ਕਿ ਨਹੀਂ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹੂੰ ਜੀ। ਹੂੰ ਜੀ।
ਬਾਕੀ ਰਹੀ ਗੱਲ, ਮੈਂ ਭਗਤ ਸਿੰਘ ਦੁਆਬੀ ਉਹਨਾਂ ਨੇ ਕਿਹਾ ਵੀ ਫੋਨ ਕਾਲ ਲਿਆ ਕਰੋ, ਤਾਂ ਜ਼ਰੂਰ ਇਹੋ ਜਿਹਾ ਆਪਾਂ ਸੈਟਅਪ ਤਿਆਰ ਕਰਾਂਗੇ ਵੀ ਫੋਨ ਕਾਲ ਦਾ ਜਿਹੜਾ ਅਰੇਂਜਮੈਂਟ ਆ ਉਹ ਕਰਾਂਗੇ, ਵੀ ਦਰਸ਼ਕਾਂ ਦੀ ਜਿਹੜੀ ਫੋਨ ਕਾਲ ਆ ਆਪਣੇ ਇਸ ਖਾਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਦੇਖੋ ਚੋਣਾਂ ਨੇ ਜਿਹੜੀਆਂ ਪੰਜਾਬ ਦੀਆਂ ਉਹ ਆਖਰੀ ਪੜਾਅ 'ਚ ਨੇ, ਹਜੇ ਸਮਾਂ ਹੈਗਾ, ਥੋੜਾ ਸਮਾਂ ਹੈਗਾ, ਤਾਂ ਇਹ ਪ੍ਰੋਗਰਾਮ, ਇਹ ਸਿਆਸਤ ਹਜੇ ਹੋਰ ਮਗਣੀ ਹੈ।
ਹੂੰ ਹੂੰ
ਨਿੱਤ ਦਾ ਨਵੇਂ ਨਵੇਂ ਦਿਨ, ਨਵਾਂ ਬਿਆਨ, ਨਵੇਂ ਫੇਰ ਬਦਲ, ਨਵੀਆਂ ਚੀਜ਼ਾਂ ਹਜੇ ਸਾਹਮਣੇ ਆਉਣੀਆਂ ਨੇ ਤੇ ਉਹਦੇ ਤੇ ਆਪਾਂ ਲੋਕਾਂ ਨੂੰ ਜਿਹੜੇ ਜਨਤਾ ਹੈ ਉਹਨੂੰ ਨਾਲ ਲਿਆ ਕਰਾਂਗੇ।
ਜੀ।
ਜਿਹੜੀ ਫੋਨ ਕਾਲ ਦੀ ਸੁਵਿਧਾ ਹੈ, ਉਹ ਵੀ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਰੱਖਾਂਗੇ। ਮੈਂ ਇੱਕ ਕਮੈਂਟ ਜ਼ਰੂਰ ਰੀਡ ਕਰਨਾ ਚਾਹੂੰਗਾ।
ਜੀ।
ਇਹਦੇ ਵਿੱਚ ਗੁਰੀ ਢਿੱਲੋਂ ਲਿਖਦੇ ਨੇ, ਭਾਈ ਅੰਮ੍ਰਿਤਪਾਲ ਸਿੰਘ। ਲਵ ਮਾਈ ਨੇਸ਼ਨ ਲਿਖਦੇ ਨੇ, ਸਟੇਟ ਰਾਸ਼ਟਰਵਾਦੀ ਪਾਰਟੀਆਂ ਦਾ ਸੰਪੂਰਨ ਬਾਈਕਾਟ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਨੂੰ ਵੋਟ ਪਾਓ ਤੇ ਪੰਥ ਸੋਚ ਜਿਤਾਓ ਪੰਜਾਬੀਓ। ਇਹ ਗੱਲ ਬੋਲੀ ਹੈ। ਮੇਜਰ ਚਾਹਲ ਲਿਖਦੇ ਨੇ, ਅਕਾਲੀ ਦਲ ਅੰਮ੍ਰਿਤਪਾਲ ਨਾਲ ਸੀ, ਅੱਜ ਵਿਰਸਾ ਸਿੰਘ ਵਲਟੋਹਾ, ਇੱਕ ਮਿੰਟ ਜੀ, ਇਹ
ਜੀ।
ਵਿਰਸਾ ਸਿੰਘ ਵਲਟੋਹਾ ਖੜਾ ਕਰਤਾ, ਇਹਨਾਂ ਦਾ ਕੋਈ ਸਟੈਂਡ ਨਹੀਂ।
ਹੂੰ।